ਸ਼ੰਭੂ ਬਾਰਡਰ ਤੇ ਹੋਏ ਹੰਗਾਮੇ ਤੋਂ ਬਾਅਦ ਪੰਜਾਬ ਦੇ ਵਿੱਚੋਂ ਹੋਰ ਕਿਸਾਨ ਹੋਏ ਦਿੱਲੀ ਨੂੰ ਰਵਾਨਾ। ਤੁਹਾਨੂੰ ਦੱਸਦੇ ਕਿ ਹੁਣੇ-ਹੁਣੇ ਸ਼ੰਭੂ ਬਾਰਡਰ ਤੇ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਟੀਅਰ ਗੈਸ ਦੇ ਗੋਲੇ ਦਾਗੇ ਗਏ ਨੇ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਹੋਰ ਕਿਸਾਨ ਦਿੱਲੀ ਵੱਲ ਨੂੰ ਰਵਾਨਾ ਹੋ ਗਏ ਨੇ। ਤੁਹਾਨੂੰ ਦੱਸਦੇ ਕਿ ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਮੋਗਾ ਦੇ ਵਿੱਚ ਟਰੈਕਟਰ ਟਰਾਲੀਆਂ ਦੇ ਵਿੱਚ ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਦਿੱਲੀ ਨੂੰ ਰਵਾਨਾ ਹੋ ਗਏ ਨੇ। ਤੁਹਾਨੂੰ ਦੱਸਦੇ ਕਿ ਸ਼ੰਭੂ ਬਾਰਡਰ ਤੇ ਪਹਿਲਾਂ ਹੀ ਕਈ ਕਿਸਾਨ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਲਈ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਹੋਰ ਕਿਸਾਨ ਹੁਣ ਟਰੈਕਟਰ ਟਰਾਲੀਆਂ ਦੇ ਵਿੱਚ ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਦਿੱਲੀ ਵੱਲ ਨੂੰ ਤੁਰ ਪਏ ਨੇ।
ਦੇਖੋ ਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਮੋਗਾ ਗੁਰਦੇਵ ਸਿੰਘ ਸ਼ਾਹਲਾ ਜੀ। ਅੱਜ ਜੋ ਅਸੀਂ ਦਿੱਲੀ ਨੂੰ ਆਪਦੀਆਂ ਪਹਿਲੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਨੌਂ ਦਸੰਬਰ ਇੱਕੀ ਨੂੰ ਉਹਨੇ ਸਾਰਾ ਕੁਝ ਜਦੋਂ ਲਿਖ ਕੇ ਦਿੱਤਾ ਹੋਇਆ ਸੀਗਾ, ਉਹ ਮੰਗਾਂ ਤੋਂ ਮੁੱਕਰ ਚੁੱਕਾ ਵਾ। ਉਹ ਉਹ ਮੁੱਕਰੀਆਂ ਹੋਈਆਂ ਮੰਗਾਂ ਤੋਂ ਲਾਗੂ ਕਰਾਉਣ ਵਾਸਤੇ, ਮਨਾਉਣ ਵਾਸਤੇ ਅਸੀਂ ਅੱਜ ਇਹ ਦਿੱਲੀ ਜੋ ਜਾ ਵੜੇ ਹਾਂ।
ਹੱਥੋਂ ਪਾਈ ਵੀ ਹੁੰਦਿਆਂ ਦੀਆਂ ਤਸਵੀਰਾਂ ਆ ਰਹੀਆਂ ਸਾਹਮਣੇ, ਕਿਸ ਤਰ੍ਹਾਂ ਜਵਾਬ ਦੋਗੇ?
ਚਲੋ ਜੀ, ਸਰਕਾਰ ਦਾ ਕੰਮ ਹੈ ਬੈਰੀਗੇਡ ਕਰਨਾ, ਸਾਡਾ ਨਹੀਂ ਗਾ। ਅਸੀਂ ਤੇ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਇਹ ਲੰਘਣਾ ਵਾ। ਜਿਹੜਾ ਜਾਮ ਲਾਇਆ ਵਾ ਜਾਂ ਇਹ ਪਬਲਿਕ ਪਰੇਸ਼ਾਨੀ ਹੋ ਰਹੀ ਆ, ਉਹ ਸਰਕਾਰ ਨੇ ਡੱਕਾਂ ਲਾਈ- ਲਾਈਆਂ ਹੋਈਆਂ। ਜਿਹੜਾ ਕਿਸਾਨ ਆ ਉਹਦੇ ਸਾਈਡ ਤੇ ਆਪਦੇ ਲਾ ਕੇ ਆਵਾਜਾਈ ਬਿਲਕੁਲ ਉਹਨੇ ਛੱਡੀ ਹੋਈ ਆ।
ਬਾਕੀ ਜੋ ਇਹਨਾਂ ਨੇ ਰੋਕਾਂ ਲਾਈਆਂ ਵਾ, ਜੋ ਵੀ ਇਹ ਕਰ ਰਹੇ ਆ, ਜਿਸ ਤਰ੍ਹਾਂ ਕੰਧਾਂ ਕਰ ਰਹੇ ਆ, ਜਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਡਰਾਉਣ ਧਮਕਾਉਣ ਦੀ ਨੀਤੀ ਬਣਾਈ ਹੋਈ ਆ, ਇਹ ਲੋਕਤੰਤਰ ਦਾ ਅਸਲ ਘਾਣ ਆ। ਅਸਲ 'ਚ ਇਹ ਆ ਵੀ ਲੋਕਤੰਤਰ ਹੈ ਹੀ ਨਹੀਂ। ਹੁਣ ਯੂਰਪ ਦੇ ਵਿੱਚ ਵੀ, ਫਰਾਂਸ ਦੇ ਵਿੱਚ, ਜਰਮਨ ਦੇ ਵਿੱਚ ਕਿਸਾਨਾਂ ਨੇ ਟਰੈਕਟਰ ਜਿਹੜੇ ਆ ਉਹ ਮੋਰਚੇ ਲਾ ਕੇ ਬੈਠੇ ਹੋਏ ਆ, ਟਰੈਕਟਰ ਮਾਰਚ ਕਰ ਰਹੇ ਆ ਤੇ ਉਹਨਾਂ ਦੀਆਂ ਰਾਜਧਾਨੀਆਂ ਪੈਰਿਸ, ਬਰਲਿਨ ਹੋਰ ਜਿਹੜੀਆਂ ਘੇਰੀਆਂ ਹੋਈਆਂ, ਉੱਥੇ ਤੇ ਕਿਸੇ ਨੇ ਕਿਸਾਨਾਂ ਨੂੰ ਰੋਕਿਆ ਨਹੀਂਗਾ। ਪਰ ਇਹ ਇੱਥੇ ਹਿੰਦੁਸਤਾਨ ਦੀ ਜਿਹੜੀ ਡੈਮੋਕ੍ਰੇਸੀ ਆਂਦੇ ਆ ਜੀ, ਬੜੀ ਵੱਡੀ ਡੈਮੋਕ੍ਰੇਸੀ ਆ, ਇਹਨਾਂ ਦਾ ਜਲੂਸ ਕੱਢਿਆ ਹੋਇਆ ਇਹਨਾਂ ਨੇ। ਇਹ ਧਰਨਾ ਸਾਨੂੰ ਜਿਹੜਾ ਜਮਹੂਰੀ ਹੱਕ ਸਾਡਾ ਜਿਹੜਾ ਸੰਵਿਧਾਨ ਦਿੰਦਾ ਵਾ, ਉਹਦੇ ਤੋਂ ਵੀ ਸਾਨੂੰ ਰੋਕ ਰਹੇ ਆ। ਜਿਸ ਤਰੀਕੇ ਨਾਲ ਇਹਨਾਂ ਨੇ ਹਰਿਆਣੇ 'ਚ ਬੈਰੀਕੇਡ ਕੀਤੀ ਹੈ, ਤੁਹਾਡੇ ਕੋਲ ਰੋਜ਼ ਖਬਰਾਂ ਆ ਰਹੀਆਂ, ਜਿਸ ਤਰੀਕੇ ਨਾਲ ਇਹ ਲੋਕਾਂ ਨੂੰ ਬੁਖਲਾਹਟ ਦੇ ਵਿੱਚ ਲਿਆ ਰਹੇ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਨੂੰ ਇਹ ਜਿਹੜਾ ਵਾ ਉਤਸੁਕ ਕਰ ਰਹੇ ਆ, ਉਹਨਾਂ ਨੂੰ ਗੁੱਸਾ ਚੜਾ ਰਹੇ ਆ। ਇਸ ਕਰਕੇ ਅਸੀਂ ਇਹ ਮੋਦੀ ਸਰਕਾਰ ਦੀ, ਖੱਟਰ ਸਰਕਾਰ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਲੋਕਤੰਤਰ ਦਾ ਇਹ ਘਾਣ ਆ। ਅਸੀਂ ਆਪਣੀ ਹੱਕੀ ਮੰਗਾਂ ਵਾਸਤੇ ਚੱਲੇ ਹਾਂ। ਹਾਂ, ਇੱਥੋਂ ਹੀ ਇਹ ਕਿਸਾਨ ਵਿਰੋਧੀ ਚਿਹਰਾ ਇਹਨਾਂ ਦਾ ਨੰਗਾ ਹੁੰਦਾ ਵਾ ਭਾਜਪਾ ਦਾ। ਇੱਥੋਂ ਪੂਰੇ ਦੇਸ਼ 'ਚ ਜੋ ਇਹ ਨੀਤੀਆਂ ਲਿਆ ਰਹੇ ਆ, ਉਹਦੀ ਤਸਵੀਰ ਸਾਰੀ ਸਾਹਮਣੇ ਆਉਂਦੀ ਆ ਵੀ ਕਿਸਾਨਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਰਿਹਾ, ਜਿਸ ਤਰ੍ਹਾਂ ਇਹ ਕਿਸੇ ਦੇਸ਼ ਦੇ ਹੋਰ ਕਿਸੇ ਦੇਸ਼ ਦੇ ਵਾਸੀ ਹੋਣ, ਜਿਸ ਤਰੀਕੇ ਨਾਲ ਦੇਸ਼ ਦੇ ਵਸਨੀਕ ਨਾ ਹੋਣ।
ਲੱਗਦਾ ਨਹੀਂ ਜੇਕਰ ਜਿਹੜੀਆਂ ਜਥੇਬੰਦੀਆਂ ਉਦੋਂ ਇਕਜੁੱਟਤਾ ਦੇ ਨਾਲ ਰਹਿੰਦੀਆਂ, ਦੋ ਚਾਰ ਦਿਨ ਹੋਰ ਬੈਠੀਆਂ ਰਹਿੰਦੀਆਂ ਤਾਂ ਜਿਹੜੇ ਕਾਨੂੰਨ ਆ ਲਾਗੂ ਰੱਦ ਹੋ ਜਾਣੇ ਸੀ। ਕਈ ਵੋਟਾਂ ਮਾਰੇ ਲੀਡਰ ਜਿਹੜੇ ਧਰਨਾ ਚੱਕਣ 'ਚ ਪਹਿਲ ਕਦਮੀ ਕਰ ਗਏ ਸੀਗੇ।
ਹਾਂ, ਦੇਖੋ, ਉਹ ਉਦੋਂ ਇਹ ਗੱਲਬਾਤ ਜ਼ਰੂਰ ਹੈਗੀ ਆ ਵੀ ਜੇ ਉੱਥੇ ਹੋਰ ਬਹਿੰਦੇ ਤੇ ਕੁਝ ਮੰਗਾਂ ਹੋਰ ਹੱਲ ਹੋ ਸਕਦੀਆਂ ਸੀ, ਜਿਸ ਤਰ੍ਹਾਂ ਐਮਐਸਪੀ ਦਾ ਗਰੰਟੀ ਕਾਨੂੰਨੀ ਜਾਂ ਹੋਰ ਮੰਗਾਂ ਸੀਗੀਆਂ। ਪਰ ਉਸ ਟਾਈਮ ਦੇ ਉੱਤੇ ਆਪੋ ਆਪਣੀਆਂ ਵਿਚਾਰਧਾਰਾਵਾਂ ਦੀਆਂ ਜਥੇਬੰਦੀਆਂ ਸੀ, ਉਹਨਾਂ ਚੋਂ ਬਹੁਤੀਆਂ ਨੇ ਇਹ ਕਹਿ ਦਿੱਤਾ ਵੀ ਅਸੀਂ ਭਾਈ ਵੋਟਾਂ ਲੜਨੀਆਂ ਜਾ ਕੇ ਜਾਂ ਸਾਨੂੰ ਹੋਰ ਰੁਝੇਵੇਂ ਆ, ਤੇ ਤਿੰਨ ਖੇਤੀ ਕਾਨੂੰਨ ਰੱਦ ਹੋ ਗਏ, ਜਿੱਤ ਹੋ ਗਈ ਆ ਤਾਂ ਆ ਗਏ। ਜਿੱਤ ਉਹ ਜ਼ਰੂਰ ਹੈਗੀ ਸੀ, ਪਰ ਜਿਹੜੀਆਂ ਬਾਕੀ ਮੰਗਾਂ ਸਾਰੀਆਂ ਰਹਿ ਗਈਆਂ, ਜਿਹੜੀਆਂ ਸਰਕਾਰ ਨੇ ਲਿਖ ਕੇ ਵੀ ਦਿੱਤੀਆਂ, ਉਹਨਾਂ ਦਾ ਅੱਜ ਤੱਕ ਕੋਈ ਹੱਲ ਨਹੀਂ ਹੋਇਆ।